ਉਹ ਫਿਰ ਸਾਡੇ ਤੋਂ ਕਹਿੰਦੇ, ਡਾਕਟਰ ਸਾਹਿਬ, ਸਾਨੂੰ ਤੁਸੀਂ 1,80,000 ਰੁਪਇਆ ਜਿਹੜਾ ਹੈਗਾ ਉਹ ਦਿਓ। ਅਸੀਂ ਕਿਹਾ ਜੀ ਕਾਹਦਾ ਪੈਸਾ? ਤੇ ਕਹਿੰਦੇ ਜੀ ਬਸ ਸਾਨੂੰ ਅਸੀਂ ਲੈਣਾ ਹੈ ਤੇ ਤੁਸੀਂ ਸਾਨੂੰ ਦਿਓ, ਤੇ ਤੁਸੀਂ ਨਹੀਂ ਦਿਓਗੇ ਤਾਂ ਅਸੀਂ ਤੁਹਾਡੇ ਇੱਥੇ ਧਰਨਾ ਲਾਵਾਂਗੇ।
ਤਾਂ ਇੱਥੇ ਕਿਸ ਗੱਲ ਦੀ ਉਹ ਇੱਥੇ ਪੈਸੇ ਦੀ ਮੰਗ ਕਰ ਰਹੇ ਹੈਗੇ ਆ? ਇੱਕ ਯੂਨੀਅਨ ਬਣਾਉਣ ਦੇ ਨਾਮ ਤੇ ਧਮਕੀ ਦੇ ਰਹੇ ਹੈਗੇ ਆ। ਇਹ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਗੈਂਗਸਟਰ ਨੇ ਤਾਂ ਮਤਲਬ ਕਿਸੇ ਤੋਂ ਫਿਰੌਤੀ ਮੰਗ ਲਈ, ਇਹ ਵੀ ਯੂਨੀਅਨ ਦੇ ਨਾਂ ਤੇ ਇੱਕ ਫਿਰੌਤੀ ਮੰਗਣ ਵਾਲਾ ਕੰਮ ਹੀ ਹੈ, ਜਿਹੜਾ ਕਿ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਬਿਲਕੁਲ ਨਹੀਂ ਹੋਣ ਦੇਵਾਂਗੇ।
ਕੀ ਕਿਸਾਨ ਜਥੇਬੰਦੀਆਂ ਮੰਗ ਰਹੀਆਂ ਨੇ ਲੋਕਾਂ ਤੋਂ ਫਿਰੌਤੀਆਂ? ਬਠਿੰਡਾ ਦੇ ਡਾਕਟਰ ਨੇ ਲਾਏ 1,80,000 ਰੁਪਏ ਮੰਗਣ ਦੇ ਇਲਜ਼ਾਮ। ਮਸ਼ਹੂਰ ਡਾਕਟਰ ਨੇ ਲਾਏ Bku ugrahan ਜਥੇਬੰਦੀ ਤੇ ਗੰਭੀਰ ਇਲਜ਼ਾਮ। ਜੀ ਹਾਂ, ਬਠਿੰਡਾ ਦੇ ਮਸ਼ਹੂਰ ਡਾਕਟਰ ਗਗਨਦੀਪ ਗੋਇਲ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਤੋਂ ਕਿਸਾਨ ਜਥੇਬੰਦੀ Bku ugrahan ਦੇ ਕੁਝ ਆਗੂਆਂ ਨੇ 1,80,000 ਰੁਪਏ ਦੀ ਮੰਗ ਕੀਤੀ ਹੈ ਅਤੇ ਪੈਸੇ ਨਾ ਦੇਣ ਤੇ ਹਸਪਤਾਲ ਅੱਗੇ ਧਰਨਾ ਲਾਉਣ ਦੀ ਚੇਤਾਵਨੀ ਦਿੱਤੀ ਹੈ। ਡਾਕਟਰ ਮੁਤਾਬਕ ਉਹਨਾਂ ਕੋਲ ਇੱਕ ਮਰੀਜ਼ ਭਰਤੀ ਹੋਇਆ ਸੀ ਅਤੇ ਬਾਅਦ 'ਚ ਪਰਿਵਾਰ ਮਰੀਜ਼ ਨੂੰ ਕਿਸੇ ਹੋਰ ਹਸਪਤਾਲ ਲੈ ਗਿਆ ਤੇ ਹੁਣ ਪਰਿਵਾਰ ਕਿਸਾਨ ਜਥੇਬੰਦੀ ਨਾਲ ਮਿਲ ਕੇ ਉਹਨਾਂ ਤੋਂ ਪੈਸਿਆਂ ਦੀ ਮੰਗ ਕਰ ਰਹੇ ਨੇ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, 4-5 ਮਹੀਨੇ ਪਹਿਲਾਂ ਆਇਆ ਸੀ। ਉਹ ਬਹੁਤ ਜ਼ਿਆਦਾ ਨਸ਼ੇ ਨੁਸ਼ੇ ਕਰਦਾ ਸੀ, ਸ਼ਰਾਬ ਪੀਂਦਾ ਸੀ ਤੇ ਉਹਦਾ ਪੈਂਕਰੀਆ ਜਿਹੜਾ ਹੈਗਾ ਖਰਾਬ ਸੀ। ਪੈਂਕਰੀਆ ਦਾ ਮੇਜਰ ਅਟੈਕ ਸੀ, ਜਿਹ 'ਚ 50-60% ਲੋਕ ਬਚਦੇ ਆ, 3-3 ਮਹੀਨੇ ਹਸਪੀਟਲ ਲੱਗ ਜਾਂਦੇ ਆ, 30 ਤੋਂ 40% ਪੇਸ਼ੈਂਟ ਇਹ 'ਚ ਨਹੀਂ ਬਚਦੇ, ਕਿਉਂਕਿ ਇਹ ਬਿਮਾਰੀ ਐਸੀ ਹੈ। ਪੈਂਕਰੀਆਟਿਸ ਵਿੱਚ ਹੌਲੀ ਹੌਲੀ ਪੇਸ਼ੈਂਟ ਮਲਟੀ ਆਰਗਨ ਡੈਮੇਜ ਵਿੱਚ ਜਿਹੜਾ ਹੈਗਾ ਚਲਾ ਜਾਂਦਾ ਹੈ। ਨਾਲ ਪੇਸ਼ੈਂਟ ਨੂੰ ਆਂਤੜੀਆਂ ਦਾ ਬੰਨ ਪੈ ਗਿਆ ਸੀ, ਥੋੜ੍ਹੀਆਂ ਆਂਤੜੀਆਂ ਲੀਕ ਕਰ ਗਈਆਂ ਸੀ, ਜਿਹੜਾ ਕਿ ਦਵਾਈ ਨਾਲ ਵੀ ਠੀਕ ਹੋ ਸਕਦਾ ਹੈ, ਡਰੇਨ ਵੀ ਪੈ ਸਕਦਾ ਹੈ, ਆਪਰੇਸ਼ਨ ਵੀ ਹੋ ਸਕਦਾ ਹੈ। ਬਾਕੀ ਅਸੀਂ ਡਾਕਟਰ ਹੁੰਦੇ ਹਾਂ, ਅਸੀਂ ਕੋਈ ਰੱਬ ਤਾਂ ਹੈ ਨਹੀਂ, ਰੱਬ ਤਾਂ ਰੱਬ ਹੀ ਹੈ। ਬਹੁਤ ਕੁਝ ਸਾਡੇ ਤੋਂ ਸਹੀ ਹੁੰਦਾ ਹੈ, ਬਹੁਤ ਕੁਝ ਅਨਇੰਟੈਂਸ਼ਨਲੀ ਸਾਡੇ ਫੈਸਲੇ ਵੀ ਗਲਤ ਹੋ ਜਾਂਦੇ ਆ, ਕਿਉਂਕਿ ਅਸੀਂ ਵੀ ਇੱਕ ਨਾਰਮਲ ਇਨਸਾਨ ਹੈਗੇ ਹਾਂ। ਪਰ ਮਨਸ਼ਾ ਜਿਹੜੀ ਹੈ ਡਾਕਟਰ ਦੀ, ਹਮੇਸ਼ਾ ਇਹੀ ਹੁੰਦੀ ਹੈ ਕਿ ਪੇਸ਼ੈਂਟ ਹਸਪੀਟਲ ਤੋਂ ਠੀਕ ਹੋ ਕੇ ਜਾਵੇ। ਇਦਾਂ ਹੀ ਸਾਡੇ ਕੋਲੇ ਪੇਸ਼ੈਂਟ ਆਇਆ ਸੀਗਾ, 5-7 ਦਿਨ ਸਾਡੇ ਕੋਲ ਰਿਹਾ, 30-40 ਹਜ਼ਾਰ ਦਾ ਬਿੱਲ ਬਣਿਆ ਤੇ ਇਹ ਮੁੜ ਕੇ ਇੱਥੋਂ ਸਾਡੇ ਕੋਲੋਂ ਲਾਮਾ ਲੈ ਕੇ, ਲਾਮਾ ਹੁੰਦਾ ਸਾਡੀ ਮਰਜ਼ੀ ਦੇ ਖਿਲਾਫ, ਇਹ ਇੱਥੋਂ ਹਸਪੀਟਲ ਤੋਂ ਚਲੇ ਗਏ ਸੀ ਤੇ ਫਿਰ ਇਹ ਤਿੰਨ ਚਾਰ ਵੱਖ-ਵੱਖ ਹਸਪੀਟਲ ਜਾ ਕੇ ਐਡਮਿਟ ਹੋ ਗਏ ਤੇ ਪੇਸ਼ੈਂਟ ਬਚ ਗਿਆ। ਪੇਸ਼ੈਂਟ ਕਾਫੀ ਸੀਰੀਅਸ ਸੀ ਤੇ ਪੇਸ਼ੈਂਟ ਬਚ ਗਿਆ। ਸਾਡੇ ਕੋਲ ਜਿਵੇਂ ਅੱਜ ਕੱਲ੍ਹ ਕਾਫੀ ਚੀਜ਼ਾਂ ਹੋ ਰਹੀਆਂ ਪੰਜਾਬ 'ਚ, ਤਾਂ ਸਾਡੇ ਕੋਲ ਇਹ ਜਿਹੜੇ ਹੈਗੇ ਆ ਤਿੰਨ ਚਾਰ, ਘੱਟੋ ਘੱਟ 10 ਬੰਦੇ ਆਏ। ਇਹ ਉਹਨਾਂ ਦੀਆਂ ਫੋਟੋਆਂ ਹੈਗੀਆਂ ਬੰਦਿਆਂ ਦੀਆਂ। ਸਾਡੇ ਕੋਲ 10 ਕੁ ਬੰਦੇ, ਹਾਂ, 10 ਬੰਦੇ ਸਾਡੇ ਕੋਲ ਜਿਹੜੇ ਹੈਗੇ ਨੇ ਉਹ ਅੱਜ ਹਸਪੀਟਲ 'ਚ ਆਏ ਤੇ ਸਾਨੂੰ ਕਹਿੰਦੇ, ਡਾਕਟਰ ਸਾਹਿਬ, ਆਏ ਆ, ਪੇਸ਼ੈਂਟ ਦਾਖਲ ਸੀ ਤੇ ਅਸੀਂ ਤੁਹਾਡੇ ਕੋਲੋਂ ਛੁੱਟੀ ਲੈ ਗਏ ਸੀ, ਬਾਅਦ 'ਚ ਅਸੀਂ ਇਦਾਂ ਇਦਾਂ ਇੱਥੇ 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 ਦਾਖਲ ਕਰਾਤਾ, ਸਾਡਾ ਪੇਸ਼ੈਂਟ ਬਚ ਗਿਆ। ਅਸੀਂ ਕਿਹਾ ਚੰਗੀ ਗੱਲ ਹੈ ਜੀ, ਬਚ ਗਿਆ। ਕਹਿੰਦੇ, ਡਾਕਟਰ ਸਾਹਿਬ, ਇਹ ਕੀ ਗੱਲ ਬਣੀ? ਮੈਂ ਕਿਹਾ ਜੀ ਚੰਗੀ ਗੱਲ ਹੈ, ਬਚ ਗਿਆ। ਤੇ ਉਹ ਫਿਰ ਸਾਡੇ ਤੋਂ ਕਹਿੰਦੇ, ਡਾਕਟਰ ਸਾਹਿਬ, ਸਾਨੂੰ ਤੁਸੀਂ 1,80,000 ਰੁਪਇਆ ਜਿਹੜਾ ਹੈਗਾ ਉਹ ਦਿਓ। ਅਸੀਂ ਕਿਹਾ ਜੀ ਕਾਹਦਾ ਪੈਸਾ? ਤੇ ਕਹਿੰਦੇ ਜੀ ਬਸ ਸਾਨੂੰ ਅਸੀਂ ਲੈਣਾ ਹੈ ਤੇ ਤੁਸੀਂ ਸਾਨੂੰ ਦਿਓ, ਜੇ ਤੁਸੀਂ ਨਹੀਂ ਦਿਓਗੇ ਤਾਂ ਅਸੀਂ ਤੁਹਾਡੇ ਇੱਥੇ ਧਰਨਾ ਲਾਵਾਂਗੇ। ਸਾਨੂੰ ਕਾਫੀ ਉਹਨਾਂ ਨੇ ਥ੍ਰੈਟ ਕਾਲਸ ਦਿੱਤੀਆਂ, ਸਾਡਾ ਕਾਫੀ ਸਾਡਾ ਸਮਾਂ ਜਿਹੜਾ ਹੈਗਾ ਖਰਾਬ ਕੀਤਾ।
ਡਾਕਟਰ ਗੋਇਲ ਨੇ ਹੁਣ ਕਿਸਾਨ ਜਥੇਬੰਦੀ ਖਿਲਾਫ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ ਹੈ। ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਜ਼ਿਲ੍ਹਾ ਐਸਐਸਪੀ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਲੋਕਾਂ ਖਿਲਾਫ ਨੱਥ ਪਾਈ ਜਾਵੇ। ਡਾਕਟਰ ਮੁਤਾਬਕ ਕੁਝ ਲੋਕ ਜਥੇਬੰਦੀਆਂ ਦੇ ਨਾਮ ਤੇ ਆਮ ਲੋਕਾਂ ਨੂੰ ਧਰਨੇ ਦੇਣ ਦੀਆਂ ਧਮਕੀਆਂ ਦਿੰਦੇ ਨੇ ਅਤੇ ਉਹਨਾਂ ਤੋਂ ਮੋਟੀਆਂ ਰੰਗਦਾਰੀਆਂ ਮੰਗ ਰਹੇ ਨੇ।
ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਆਪਣਾ ਰੰਗਲਾ ਪੰਜਾਬ ਜਿਹੜਾ ਹੈਗਾ ਇਸ ਤਰ੍ਹਾਂ ਨਹੀਂ ਬਣਦਾ। ਆਪਾਂ ਸਾਰੇ ਲੋਕ, ਸਾਨੂੰ ਸਭ ਦਾ ਬਹੁਤ ਸਤਿਕਾਰ ਹੈ। ਜਿੰਨੀਆਂ ਕਿਸਾਨ ਯੂਨੀਅਨ ਹੈ, ਜਿੰਨੇ ਲੋਕ ਹੈ, ਉਹ ਸਾਡੇ ਸਾਰੇ ਪੇਸ਼ੈਂਟ ਵੀ ਹੈ, ਸਾਡੇ ਕੋਲ ਆਂਦੇ ਵੀ ਹੈ। ਉਹਨਾਂ ਬਿਨਾਂ ਪੰਜਾਬ ਚੱਲ ਵੀ ਨਹੀਂ ਸਕਦਾ। ਸਾਨੂੰ ਸਭ ਨਾਲ ਬਹੁਤ ਸਾਡੇ ਉਹ ਮਾਨ ਸਤਿਕਾਰਯੋਗ ਹੈ। ਇਹ ਜਿਹੜੇ ਬੰਦੇ ਵੀ ਆਏ ਸੀ, ਕੋਈ 70 ਸਾਲ ਦਾ, ਕੋਈ 72 ਸਾਲ ਦਾ, ਕੋਈ 74 ਸਾਲ ਦਾ, ਅਸੀਂ ਤਾਂ ਉਹਨਾਂ ਦੇ ਸਾਰਿਆਂ ਦੇ ਪੈਰੀਂ ਹੱਥ ਵੀ ਲਾਈ ਗਏ। ਅਸੀਂ ਉਹਨਾਂ ਨੂੰ ਇਹ ਵੀ ਕਹਿਤਾ, ਬਾਪੂ ਜੀ, ਇਹ ਸਾਰਾ ਰਿਕਾਰਡ ਹੈ, ਤੁਸੀਂ ਹਿੰਦੁਸਤਾਨ 'ਚ ਜਿੱਥੇ ਮਰਜ਼ੀ ਲੈ ਜਾਓ, ਇਹ ਤੁਹਾਨੂੰ ਲੱਗਦਾ ਹੈ ਵੀ ਕੋਈ ਇੱਕ ਅੱਧਾ ਪੈਸਾ ਇਹ 'ਚ ਕਮੀ ਹੈ ਤਾਂ ਲੱਖ ਛੱਡੋ, ਮੈਂ ਆਪਣੇ ਆਪ ਨੂੰ ਵੇਚ ਕੇ ਤੁਹਾਨੂੰ 10 ਲੱਖ ਰੁਪਇਆ ਵੀ ਦੇ ਦੂੰਗਾ। ਕਹਿੰਦੇ ਡਾਕਟਰ ਸਾਹਿਬ ਨਹੀਂ ਨਹੀਂ, ਅਸੀਂ ਉਹ ਤਾਂ ਕਰਨਾ ਹੀ, ਫਾਈਲ ਤਾਂ ਅਸੀਂ ਲੈਣੀ ਨਹੀਂ ਨਾ, ਉਹ ਫਾਈਲ ਲੈ ਗਏ, ਅਸੀਂ ਸਾਰੀ ਫਾਈਲ ਦੀ ਹੈ। ਕਹਿੰਦੇ ਡਾਕਟਰ ਸਾਹਿਬ ਹੁਣ ਤਾਂ ਤੁਸੀਂ ਪੈਸੇ ਦਿਓ, ਨਹੀਂ ਅਸੀਂ ਧਰਨਾ ਲਾਵਾਂਗੇ। ਅਸੀਂ ਕਿਹਾ ਸਰ ਪੈਸੇ ਦਾ ਅਸੀਂ ਕਿਵੇਂ ਦਈਏ, ਜਦੋਂ ਸਾਡਾ ਕੋਈ ਕਸੂਰ ਹੀ ਨਹੀਂ ਆਇਆ ਤਾਂ ਅਸੀਂ ਪੈਸੇ ਦਈਏ। ਤਾਂ ਫਿਰ ਅਸੀਂ ਜਿਹੜੀ ਹੈਗੀ ਹੈ ਕੰਪਲੇਨ ਇਹ ਪੁਲਿਸ ਨੂੰ ਵੀ ਪਾਤੀ। ਮੈਂ ਬਠਿੰਡੇ ਜਿਹੜਾ ਹੈਗਾ ਸੁਸਾਇਟੀਜ਼ ਨਾਲ ਗੱਲ ਕੀਤੀ ਤੇ ਇਹ ਸਾਰੇ ਸੁਸਾਇਟੀ ਮੈਂਬਰ ਜਿਹੜੇ ਹੈਗੇ ਨੇ ਉਹ ਸਾਡੀ ਸਪੋਰਟ ਵਿੱਚ ਆਏ ਨੇ। ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਐਕਸਟੋਰਸ਼ਨ ਪੰਜਾਬ 'ਚ ਹੋ ਰਹੀਆਂ, ਦਿਨ ਪਰ ਦਿਨ ਵੱਧ ਰਹੀਆਂ, ਜਿਵੇਂ ਕਿ ਪਹਿਲਾਂ ਯੂਪੀ 'ਚ ਹੁੰਦੀਆਂ ਸੀਗੀਆਂ ਤਾਂ ਉੱਥੇ ਉਹ ਸਾਰੀਆਂ ਬੰਦ ਹੋ ਗਈਆਂ, ਪਰ ਪੰਜਾਬ ਵਾਲੇ ਤੁਰ ਗਈਆਂ। ਸੀਐਮ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਪਰ ਇਹ ਐਕਸਟੋਰਸ਼ਨ ਬੰਦ ਹੋਣਗੀਆਂ ਤਾਂ ਹੀ ਆਪਣਾ ਪੰਜਾਬ ਰੰਗਲਾ ਪੰਜਾਬ ਬਣੂਗਾ।
ਇਸ ਦੌਰਾਨ ਬਠਿੰਡਾ ਦੀਆਂ ਕੁਝ ਸਮਾਜ ਸੇਵੀ ਜਥੇਬੰਦੀਆਂ ਹੁਣ ਡਾਕਟਰ ਗੋਇਲ ਦੀ ਹਮਾਇਤ 'ਚ ਉਤਰੀਆਂ ਨੇ, ਜਿਨ੍ਹਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਜਥੇਬੰਦੀ ਹਸਪਤਾਲ ਦੇ ਬਾਹਰ ਨਜਾਇਜ਼ ਤੌਰ ਤੇ ਧਰਨਾ ਲਾਉਂਦੀ ਏ ਤਾਂ ਉਸ ਜਥੇਬੰਦੀ ਨੂੰ ਉਹਨਾਂ ਦਾ ਸਾਹਮਣਾ ਕਰਨਾ ਪਏਗਾ।
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਆਹ ਰਿਕਾਰਡ ਫਾਈਲ ਸਾਰੀ ਮੂਹਰੇ ਪਈ ਹੈਗੀ ਹੈ ਵੀ ਬੰਦਾ ਅੱਜ ਤੋਂ 2-3 ਮਹੀਨੇ ਪਹਿਲਾਂ ਉਹ ਇੱਥੇ ਆਉਂਦਾ ਹੈਗਾ, 3-4 ਦਿਨ ਲਈ ਦਾਖਲ ਹੁੰਦਾ ਹੈ, ਫਿਰ ਉਹ ਕਿਤੇ ਹੋਰ ਚਲੇ ਜਾਂਦੇ ਆ, ਫਰਦਰ ਉਹ ਹੋਰ ਕਈ ਹਸਪਤਾਲਾਂ ਦੇ ਵਿੱਚ ਚਲੇ ਜਾਂਦੇ ਆ, ਲੰਬੇ ਇਲਾਜ ਤੋਂ ਬਾਅਦ ਜੋ ਸਹੀ ਹੋ ਜਾਂਦੇ ਆ, ਤਾਂ ਇੱਥੇ ਕਿਸ ਗੱਲ ਦੀ ਉਹ ਇੱਥੇ ਪੈਸੇ ਦੀ ਮੰਗ ਕਰ ਰਹੇ ਹੈਗੇ ਆ, ਇੱਕ ਯੂਨੀਅਨ ਬਣਾਉਣ ਦੇ ਨਾਮ ਤੇ ਧਮਕੀ ਦੇ ਰਹੇ ਹੈਗੇ ਆ। ਇਹ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਗੈਂਗਸਟਰ ਨੇ ਤਾਂ ਮਤਲਬ ਕਿਸੇ ਤੋਂ ਫਿਰੌਤੀ ਮੰਗ ਲਈ, ਇਹ ਵੀ ਯੂਨੀਅਨ ਦੇ ਨਾਂ ਤੇ ਇੱਕ ਫਿਰੌਤੀ ਮੰਗਣ ਵਾਲਾ ਕੰਮ ਹੀ ਹੈ, ਜਿਹੜਾ ਕਿ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਬਿਲਕੁਲ ਨਹੀਂ ਹੋਣ ਦੇਵਾਂਗੇ। ਬਠਿੰਡੇ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਅਸੀਂ ਇਸ ਤਰ੍ਹਾਂ ਦੇ ਧੱਕੇ ਦੇ ਖਿਲਾਫ ਪਹਿਲਾਂ ਵੀ ਖੜੇ ਰਹਿੰਦੇ ਸੀਗੇ ਤੇ ਹੁਣ ਵੀ ਖੜੇ ਆ। ਜੇ ਕੋਈ ਇਸ ਤਰ੍ਹਾਂ ਦੀ ਕੋਈ ਅਣਹੋਣੀ ਗੱਲ ਹੁੰਦੀ ਹੈ, ਜੇ ਕੋਈ ਧਰਨਾ ਲਗਾਉਂਦੀ ਹੈ ਯੂਨੀਅਨ, ਤਾਂ ਉੱਥੋਂ ਫਿਰ ਸੰਸਥਾ ਦੇ ਨਾਲ ਉਹਨਾਂ ਦਾ ਟਾਈ ਅਪ, ਮਤਲਬ ਪੇਚਾ ਟਾਈ ਪੈਣੀ ਹੈਗੀ ਹੈ। ਤੇ ਜੇ ਕੋਈ ਇਸ ਤਰ੍ਹਾਂ ਦੀ ਉਹਦੇ ਵਿੱਚ ਜੋ ਵੀ ਸਮੱਸਿਆ ਆਉਂਦੀ ਹੈਗੀ ਹੈ ਤਾਂ ਉਹਦੇ ਲਈ ਪ੍ਰਸ਼ਾਸਨ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਜ਼ਿੰਮੇਵਾਰ ਹੋਊਗਾ। ਡਾਕਟਰ ਗਗਨਦੀਪ ਜੀ ਬਾਰੇ ਸਾਰੇ ਤੁਸੀਂ ਜਾਣਦੇ ਹੀ ਹੈਗੇ ਹੋ ਵੀ ਇਹਨਾਂ ਨੇ ਗਰੀਬ ਤੋਂ ਗਰੀਬ ਪੇਸ਼ੈਂਟ ਦੇ 2-2, 3-3, 4-4 ਲੱਖ ਰੁਪਏ ਦੇ ਵੀ ਜਿਹੜੇ ਇਲਾਜ ਹੈਗੇ ਫ੍ਰੀ ਕੀਤੇ ਹੈਗੇ। ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਪੈਸਿਆਂ ਦਾ ਕੋਈ ਲਾਲਚ ਨਹੀਂ ਹੈਗਾ। ਸਾਰੀ ਸੰਸਥਾਵਾਂ ਨੂੰ ਈਵਨ ਇਹ ਖੁਦ ਆਪ ਅਪਰੋਚ ਕਰਕੇ ਕਹਿੰਦੇ ਰਹਿੰਦੇ ਵੀ ਜੇ ਤੁਹਾਡੇ ਕੋਲ ਕੋਈ ਗਰੀਬ ਮਰੀਜ਼ ਹੋਵੇ, ਪੈਸੇ ਨਾ ਲਗਾਉਣ ਵਾਲਾ ਹੋਵੇ, ਤੁਸੀਂ 24 ਘੰਟੇ ਮੇਰੇ ਦਰਵਾਜ਼ੇ ਖੁੱਲੇ ਆ, ਹਸਪਤਾਲ ਦੀ ਪੰਜੀ ਵੀ ਮੈਂ ਫੀਸ ਨਹੀਂ ਲੈਣੀ, ਤੇ ਜੇ ਜਿੰਨਾ ਵੀ ਇਹਦਾ ਇਲਾਜ ਹੋਊਗਾ ਉਹ ਆਪਦੇ ਵੱਲੋਂ ਸਾਰਾ ਉਹ ਫ੍ਰੀ ਕਰਦੇ ਆ ਰਹੇ ਹੈਗੇ ਆ। ਤੇ ਅੱਗੇ ਵੀ ਇਹ ਅਸੀਂ ਦੇਖਦੇ ਆ ਰੂਟੀਨ ਕੰਮ ਹੀ ਹੈ, ਅਸੀਂ ਕਈ ਸਾਲਾਂ ਤੋਂ ਜੁੜੇ ਹੋਏ ਆ ਡਾਕਟਰ ਸਾਹਿਬ ਦੇ ਨਾਲ। ਤੇ ਜੇ ਕੋਈ ਇਸ ਤਰ੍ਹਾਂ ਦਾ ਕੋਈ ਧਰਨਾ ਵਗੈਰਾ ਹੁੰਦਾ ਹੈਗਾ ਤੇ ਜੇ ਕੋਈ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਇਸ ਤਰ੍ਹਾਂ ਕੋਈ ਇਹਨਾਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਇਹਨਾਂ ਦੀ ਫੈਮਿਲੀ ਨੂੰ ਆਉਂਦੀ ਹੈਗੀ ਹੈ, ਤਾਂ ਪ੍ਰਸ਼ਾਸਨ ਇਹਦੇ ਵਿੱਚ ਪਹਿਲਾਂ ਹੀ ਦਖਲਅੰਦਾਜ਼ੀ ਕਰਕੇ ਇਸ ਮਾਮਲੇ ਨੂੰ ਜਿਹੜਾ ਹੈਗਾ ਉਹ ਉਸ ਨੂੰ ਨਿਬੇੜਨ ਦੀ ਕੋਸ਼ਿਸ਼ ਕਰੇ, ਕਿਉਂਕਿ ਇਹਨਾਂ ਵੱਲੋਂ, ਡਾਕਟਰ ਸਾਹਿਬ ਵੱਲੋਂ ਆਲਰੇਡੀ ਜਿਹੜਾ ਹੈਗਾ ਇਹ ਕੰਪਲੇਂਟ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਦੇ ਦਿੱਤੀ ਹੈਗੀ ਹੈ, ਤਾਂ ਹੁਣ ਅੱਗੇ ਐਸਐਸਪੀ ਸਾਹਿਬ ਦਾ ਫਰਜ਼ ਬਣਦਾ ਹੈਗਾ ਵੀ ਇਹ ਮਾਮਲਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਜਾਵੇ। ਨਹੀਂ ਜੇ ਇਸ ਤਰ੍ਹਾਂ ਦੇ ਕੋਈ ਰੋਲੇ ਦੇਖੋ ਵੱਧਦੇ ਹੈਗੇ ਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਡਾਕਟਰ ਨੇ ਵੀ ਕਿਸੇ ਨੂੰ ਹੱਥ ਪਾਉਣ ਤੋਂ ਪਹਿਲਾਂ ਅਗਲਾ 20 ਵਾਰ ਸੋਚਿਆ ਕਰੂਗਾ ਵੀ ਇਹ ਕਿਸੇ ਜੇ ਯੂਨੀਅਨ ਨਾਲ ਅਟੈਚ ਹੋਇਆ ਤਾਂ ਇਸ ਨੂੰ ਮਤਲਬ ਇੱਕ ਤਰ੍ਹਾਂ ਦਾ ਭਰਿੰਡਿਆਂ ਨੂੰ ਛੱਤੇ ਛੱਤੇ ਨੂੰ ਹੱਥ ਪਾਉਣ ਵਾਲੀ ਗੱਲ ਹੈ। ਤੇ ਜਿਹੜੇ ਕੋਈ ਵਿਚਾਰੇ ਮਜਬੂਰ ਲੋਕ ਵੀ ਹੋਣਗੇ, ਉਹਨਾਂ ਦੀ ਵੀ ਜ਼ਿੰਦਗੀ ਨਾਲ ਖਿਲਵਾੜ ਹੋ ਜਾਊਗਾ ਜੇ ਡਾਕਟਰਾਂ ਨੇ ਵੀ ਹੱਥ ਪਿੱਛੇ ਖਿੱਚ ਲਏ ਤਾਂ।
ਉਧਰ ਡਾਕਟਰ ਦੇ ਇਲਜ਼ਾਮਾਂ ਤੋਂ ਬਾਅਦ ਜਦੋਂ Central Punjab TV ਵੱਲੋਂ ਹਸਪਤਾਲ 'ਚ ਗਏ Bku ugrahan ਦੇ ਆਗੂਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਉਲਟਾ ਡਾਕਟਰ ਤੇ ਇਲਾਜ ਦੇ ਨਾਮ ਤੇ ਨਜਾਇਜ਼ ਪੈਸੇ ਵਸੂਲਣ ਦੇ ਇਲਜ਼ਾਮ ਲਾਏ ਨੇ। ਜਥੇਬੰਦੀ ਦੇ ਆਗੂਆਂ ਮੁਤਾਬਕ ਡਾਕਟਰ ਗੋਇਲ ਮਰੀਜ਼ ਦਾ ਧੱਕੇ ਨਾਲ ਆਪਰੇਸ਼ਨ ਕਰਨਾ ਚਾਹੁੰਦੇ ਸੀ, ਇਸ ਲਈ ਪਰਿਵਾਰ ਤੋਂ ਕਰੀਬ 3 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ, ਜਦਕਿ ਜਦੋਂ ਉਸੇ ਮਰੀਜ਼ ਨੂੰ ਏਮਜ਼ ਹਸਪਤਾਲ ਬਠਿੰਡਾ 'ਚ ਭਰਤੀ ਕਰਵਾਇਆ ਗਿਆ ਤਾਂ ਉੱਥੇ ਉਸ ਦਾ ਇਲਾਜ ਮਹਿਜ 30,000 ਰੁਪਏ 'ਚ ਹੋ ਗਿਆ ਅਤੇ ਉਹ ਇਸ ਸੰਬੰਧੀ ਹੀ ਡਾਕਟਰ ਨਾਲ ਸਿਰਫ ਗੱਲਬਾਤ ਕਰਨ ਪਹੁੰਚੇ ਸੀ। ਉਹਨਾਂ ਡਾਕਟਰ ਨੂੰ ਧਰਨਾ ਲਾਉਣ ਦੀ ਧਮਕੀ ਦੇਣ ਤੋਂ ਵੀ ਸਾਫ਼ ਇਨਕਾਰ ਕੀਤਾ ਹੈ। ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ, Central Punjab TV.